ਮੈਂ ਇਸ ਰੋਡ ਤੋਂ ਅਕਸਰ ਲੰਘਦਾ ਜੀ ਔਰ ਮੈਂ ਦੇਖਿਆ ਵੀ ਜਿਹੜਾ ਇਹ ਬਹੁਤ ਅੱਛਾ ਕੰਮ ਹੈ। ਇੱਥੇ ਇੱਕ ਬਾਇਓ CNG plant ਹੈ ਔਰ ਕਿਸਾਨਾਂ ਨੂੰ ਬਹੁਤ ਫਾਇਦਾ ਕਿ ਜਿਹੜੇ ਇਹ ਪਰਾਲੀ ਦੀਆਂ ਗੰਢਾਂ ਬਣਾ ਕੇ ਇੱਥੇ ਸਟੋਰ ਕਰਦੇ ਆ ਤੇ ਉਹਦੇ ਨਾਲ ਫਿਰ ਜਿਹੜੀ ਬਾਇਓ CNG ਆਪਣੀ ਫਿਊਲ ਦੀ ਰਿਕੁਆਇਰਮੈਂਟ ਵੀ ਪੂਰੀ ਹੁੰਦੀ ਹੈ ਔਰ ਖੇਤ ਵੀ ਕਲੀਅਰ ਹੋ ਜਾਂਦੇ ਆ ਔਰ ਕਿਸਾਨਾਂ ਨੂੰ ਸਾੜਨਾ ਨਹੀਂ ਪੈਂਦਾ ਜਿਹੜਾ ਝੋਨੇ ਦੀ ਪਰਾਲੀ ਨੂੰ। ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਔਰ ਉਹਨਾਂ ਨੇ ਸਾਰਾ ਅਰੇਂਜਮੈਂਟ ਵੀ ਕੀਤਾ ਕਿ ਇਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈਗਾ ਸਾਰਾ ਐਂਬੂਲੈਂਸ ਦੀ ਲੋੜ ਪਵੇ, ਰੱਬ ਨਾ ਕਰੇ ਕਿਤੇ ਲੋੜ ਪੈ ਜਾਏ ਤਾਂ ਐਂਬੂਲੈਂਸ ਵਿੱਚ ਜਾ ਸਕਦੀ ਆ। ਬਟ ਇੱਕ ਚੀਜ਼ ਜਿਹੜਾ ਥੋੜ੍ਹਾ ਜਿਹਾ ਕਈ ਵਾਰੀ ਬੰਦੇ ਦੇ ਧਿਆਨ 'ਚ ਨਹੀਂ ਰਹਿੰਦਾ, ਜਿਵੇਂ ਬਿਲਡਿੰਗ ਹੈ ਬਹੁਤ ਨੇੜੇ ਆ ਤੇ ਇਹ ਜਿਹੜਾ ਜਖਵਾਲੀ ਦਾ ਅੱਡਾ ਹੈਗਾ ਨਾ ਜੀ, ਇਹਦੇ ਵਿੱਚ ਕੁਛ ਇੱਥੇ ਕਲੋਨੀ ਵੀ ਬਣੀਆਂ ਹੋਈਆਂ ਤੇ ਉਹਦੇ ਵੀ ਇਸ ਤਰ੍ਹਾਂ ਬਹੁਤ ਨੇੜੇ ਆ ਰੈਜ਼ੀਡੈਂਸ਼ੀਅਲ ਏਰੀਆ ਦੇ ਵੀ ਕਾਫੀ ਲੋਕਾਂ ਦੇ ਘਰ ਹੈ। ਤੇ ਮੈਨੂੰ ਲੱਗਿਆ ਵੀ ਇਹ ਛੋਟਾ ਜਿਹਾ ਇੱਕ ਜਿਵੇਂ ਹੈ ਨਾ, ਕਈ ਵਾਰੀ ਆਪਾਂ ਦੇ ਗੱਲ ਧਿਆਨ 'ਚ ਨਹੀਂ ਰਹਿੰਦੀ ਵੀ ਇਹਦੇ ਵਿੱਚ ਤੇ ਜਿੱਥੇ ਕੋਈ ਦੁਕਾਨ ਹੈ ਜਾਂ ਰੈਜ਼ੀਡੈਂਸ਼ੀਅਲ ਏਰੀਆ, ਉਹਦੇ ਵਿਚਾਲੇ ਗ੍ਰੀਨ ਬੈਲਟ ਜਿਹੜੀ ਹੈਗੀ ਆ, ਦੋ ਤਿੰਨ ਰੋ ਜਿਹੜੀਆਂ ਹੈਗੀਆਂ ਉਹ ਐਵਰਗ੍ਰੀਨ ਟਰੀਜ਼ ਦੀਆਂ, ਜਿਵੇਂ ਅਸ਼ੋਕਾ ਆਉਂਦਾ, ਗਾਰਡੇਨੀਆ ਆਉਂਦਾ, ਮਰਈਆ ਆਉਂਦਾ, ਵੀ ਜੇ ਤਿੰਨ ਚਾਰ ਰੋ ਜਿਹੜੀਆਂ ਦਰਖਤਾਂ ਦੀਆਂ, ਜਿਹੜਾ ਟਿੰਬਰ ਵੀ ਉਹ ਵੀ ਜਿਹਨੇ ਸਟੋਰ ਕੀਤਾ, ਜਿਹਨੇ ਜ਼ਮੀਨ ਲਈ, ਉਹਦਾ ਹੀ ਹੋਏਗਾ ਨਾ ਜੀ, ਉਹ ਟਿੰਬਰ ਗਰੋ ਕਰੇਗਾ, ਇੱਕ ਤਾਂ ਸੋਹਣਾ ਵੀ ਲੱਗੇਗਾ ਤੇ ਦੂਜਾ ਜੇ ਰੱਬ ਨਾ ਕਰੇ ਕਿਤੇ ਕੋਈ ਫਾਇਰ ਇੰਸੀਡੈਂਸ ਹੋ ਜਾਂਦੀ ਹੈ ਜਾਂ ਕੁਛ ਹੋ ਜਾਂਦਾ ਤੇ ਜਿਹੜਾ ਆਪਣਾ ਰੈਜ਼ੀਡੈਂਸ਼ੀਅਲ ਏਰੀਆ ਉਹਨਾਂ ਦੀ ਪ੍ਰੋਟੈਕਸ਼ਨ ਵੀ ਉਹ ਇੱਕ ਦੀਵਾਰ ਦਾ ਕੰਮ ਵੀ ਕਰਨਗੇ, ਸ਼ੀਲਡ ਦਾ ਕੰਮ ਵੀ ਕਰਨਗੇ। ਇਸ ਨੂੰ ਹਾਈਲਾਈਟ ਕਰਨ ਲਈ ਮੇਰੀ MLA ਸਾਹਿਬ ਨਾਲ ਗੱਲ ਹੋਈ, ਫਿਰ ਅਸੀਂ ਵਿਜ਼ਿਟ ਕੀਤਾ। ਅੱਜ ਉਹਨਾਂ ਦੀ ਡਿਊਟੀ ਕਿਤੇ ਹੋਰ ਲੱਗੀ ਹੋਈ ਸੀ, ਉਹਨਾਂ ਨੇ ਵੀ ਆਉਣਾ ਸੀ ਤੇ ADC ਸਾਹਿਬ ਆਏ ਆ ਮੇਰੇ ਡਿਪਟੀ ਕਮਿਸ਼ਨਰ ਨਾਲ। ਸੋ ਅਸੀਂ ਸਾਰੇ ਇਸ ਗੱਲ ਤੇ ਸਹਿਮਤ ਹਾਂ ਵੀ ਹਾਂ, ਇਹ as a matter of precaution ਤੇ ਹੁਣ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਪਹਿਲਾਂ ਇਹ ਚੁਕਾ ਦੇਣਗੇ ਜੀ ਜਿਹੜੇ, ਮਤਲਬ ਇਹਦਾ ਫਾਇਦਾ ਇਹ ਹੋ ਗਿਆ ਵੀ ਜੇ ਕੱਲ੍ਹ ਨੂੰ ਕੋਈ ਗੱਲਬਾਤ ਵੀ ਹੁੰਦੀ ਆ ਤਾਂ ਰੈਜ਼ੀਡੈਂਸ਼ੀਅਲ ਏਰੀਆ ਨੂੰ ਕਿਸੇ ਨੂੰ ਨੁਕਸਾਨ ਨਾ ਹੋਵੇ। ਤੇ ਐਂਬੂਲੈਂਸ ਬਾਕੀ ਸਾਰਾ ਕੁਝ ਠੀਕ ਹੈ ਜੀ, ਇਹਦੇ ਚ ਐਂਬੂਲੈਂਸ ਦੀ ਮੂਵਮੈਂਟ ਦਾ ਰੱਖਿਆ ਹੋਇਆ ਉਹਨਾਂ ਨੇ, ਪਾਣੀ ਦਾ ਵੀ ਅਰੇਂਜਮੈਂਟ ਕੀਤਾ ਹੋਇਆ, ਬਾਕੀ ਸਾਰਾ ਕੁਝ ਠੀਕ ਹੈਗਾ। ਬਸ ਇੱਕ ਪੁਆਇੰਟ ਸੀਗਾ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਜਾਂ ਸ਼ਾਪਸ ਦੇ ਨੇੜੇ ਜਿਹੜਾ ਹੈਗਾ ਉਹਨੂੰ ਕਲੀਅਰ ਕਰਕੇ ਉੱਥੇ ਇੱਕ ਗ੍ਰੀਨ ਬੈਲਟ ਕ੍ਰੀਏਟ ਕੀਤੀ ਜਾਵੇ ਬਿਟਵੀਨ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਹੈਗਾ ਔਰ ਜਿਹੜਾ ਡੰਪ ਹੈਗਾ, ਸਟੋਰੇਜ ਹੈਗਾ ਪਰਾਲੀ ਦਾ। ਇਹ ਵਾਲਾ ਇਸ਼ੂ ਸੀਗਾ ਪਬਲਿਕ ਇੰਟਰਸਟ ਦਾ ਔਰ ਹੈਲਥ ਪੁਆਇੰਟ ਤੋਂ ਹੈਲਥ ਹੈਜ਼ਰਡ ਕਿਸੇ ਵੇਲੇ ਬਣ ਸਕਦਾ ਇਹ। ਉਹਦੇ ਵਾਸਤੇ ਮੈਂ I wanted to flag the issue ਕਿ ਉਹਨੂੰ ਹਾਈਲਾਈਟ ਕੀਤਾ ਜਾਵੇ ਔਰ ਉਹਦੇ ਵਿੱਚ ਪ੍ਰੀਕਾਸ਼ਨਰੀ ਮੈਜ਼ਰ ਲੈ ਲਈ ਜਾਵੇ ਇਸ ਤੋਂ ਪਹਿਲਾਂ ਕਿ ਕੋਈ ਮਿਸਹੈਪ ਹੋਵੇ। ਕਿਉਂਕਿ ਮੈਂ 2 ਦਿਨ ਪਹਿਲਾਂ ਹੀ ਮੈਂ ਦੰਦਰਾਲਾ ਖਰੋੜ ਮੇਰਾ ਪਿੰਡ ਹੈ, ਉੱਥੇ ਲੋਕਾਂ ਕੋਲ ਜਗ੍ਹਾ ਨਹੀਂ ਹੁੰਦੀ, ਸੋ ਉਹਨਾਂ ਨੇ ਇੱਕੋ ਹੀ ਜਗ੍ਹਾ ਦੇ ਉੱਤੇ ਗੁਹਾਰੀਆਂ ਵੀ ਲਾਈਆਂ ਹੋਈਆਂ ਸੀ ਤੇ ਤੂੜੀ ਦੇ ਜਿਹੜੇ ਕੁੱਪ ਵੀ ਸੀਗੇ, ਉਹਦੇ 'ਚ ਅੱਗ ਲੱਗ ਗਈ ਤੇ ਉਹ ਐਂਬੂਲੈਂਸ ਵਾਲੇ ਨੇੜੇ ਨਹੀਂ ਜਾ ਪਾ ਰਹੇ ਸੀ। ਮੈਂ ਚਾਰ ਪੰਜ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ ਤੇ ਉਹਨਾਂ ਨੂੰ 4 ਘੰਟੇ ਲੱਗ ਗਏ ਉਹਨੂੰ ਕੰਟਰੋਲ ਕਰਨ ਵਾਸਤੇ, ਨਾ ਤੂੜੀ ਬਚੀ ਨਾ ਗੁਹਾਰੀਆਂ ਬਚੀਆਂ, ਤੇ ਕਿਉਂਕਿ ਉਹਦੇ 'ਚ ਮਤਲਬ ਸਕੋਪ ਹੀ ਨਹੀਂ ਸੀਗਾ ਕਿ ਉਹਦੇ ਅੰਦਰ ਜਾ ਕੇ ਉਹਨੂੰ ਅੱਗ ਬੁਝਾਈ ਜਾ ਸਕੇ। ਇਸ ਕਰਕੇ ਹੋਰ ਵੀ ਜਿਹੜਾ ਮਤਲਬ ਕਈ ਜਗ੍ਹਾ ਤੇ ਫਾਇਰ ਦੀਆਂ ਇੰਸੀਡੈਂਸਸ ਹੁੰਦੀਆਂ ਆਪਣੇ, ਜਿਵੇਂ ਪਿੱਛੇ ਜੇ ਇੱਕ ਕਿਸਾਨ ਵੀ ਸਾਡਾ ਜਿਹੜਾ ਕੈਦੂਪੁਰ ਪਿੰਡ ਸੀ ਮੇਰਾ, ਝੁਲਸ ਕੇ ਮਰ ਗਿਆ। ਮੈਂ PGI ਗਿਆ, ਉਹਨਾਂ ਦਾ ਇਲਾਜ ਕਰਾਇਆ, ਉੱਥੇ ਫਰੀਦਕੋਟ ਤੋਂ ਆਏ ਹੋਏ ਸੀ, ਮੌੜ ਮੰਡੀ ਤੋਂ ਆਏ ਹੋਏ ਸੀ। ਸੋ ਉਹ ਵੀ ਇਸ਼ੂ ਮੈਂ ਵਾਰੀ ਵਾਰੀ ਫਲੈਗ ਕੀਤਾ ਵੀ ਜਿਹੜੇ ਕਿਸਾਨ ਵੀ ਹੈ ਨਾ ਜੀ, ਜਿਹੜੇ ਦੋ ਕਿਸਾਨ ਆ, ਉਹ ਜੇ ਆਪਣੀ ਕਣਕ ਦੇ ਵਿਚਾਲੇ ਦੋਨੋਂ ਇੱਕ ਇੱਕ ਕਿਆਰਾ ਸਰ੍ਹੋਂ ਦਾ ਬੀਜ ਲੈਣ ਤਾਂ ਉਹਦੇ ਨਾਲ ਵੀ ਜਦੋਂ ਸਰ੍ਹੋਂ ਪਹਿਲਾਂ ਕੱਟੀ ਜਾਂਦੀ ਹੈ 15-20 ਦਿਨ, ਤੇ ਉੱਥੇ ਫਿਰ ਹਰਾ ਚਾਰਾ ਬੀਜ ਦੇਣ ਤੇ ਗ੍ਰੀਨ ਬੈਲਟਸ ਉੱਥੇ ਵੀ ਕ੍ਰੀਏਟ ਹੋ ਜਾਣਗੀਆਂ ਤੇ ਫਿਰ ਮਤਲਬ ਕਣਕ ਦਾ ਵੀ ਵੱਡਾ ਨੁਕਸਾਨ ਨਹੀਂ ਹੋ ਸਕਦਾ ਕਿਤੇ। ਮਤਲਬ ਉਹਦੇ 'ਚ ਉਹਨੂੰ ਉਹ ਖਾਲੀ ਜਗ੍ਹਾ ਹੋਏਗੀ, ਉੱਥੇ ਫਾਇਰ ਬ੍ਰਿਗੇਡ ਵੀ ਜਾ ਸਕਦੀ ਹੈ ਔਰ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਤੇ ਘੱਟੋ ਘੱਟ ਜਾਨਾਂ ਨਹੀਂ ਜਾਣਗੀਆਂ ਔਰ ਵੱਡਾ ਨੁਕਸਾਨ ਨਹੀਂ ਹੋ ਸਕਦਾ। 2-4 ਕਿੱਲੇ 'ਚ ਹੋ ਸਕਦਾ, ਜਿਵੇਂ 200 ਏਕੜ 400 ਏਕੜ 'ਚ ਉਹ ਨਹੀਂ ਹੋਏਗਾ। ਸੋ ਇਸ ਤਰ੍ਹਾਂ ਦੇ ਪਬਲਿਕ ਇੰਟਰਸਟ ਦੇ ਇਸ਼ੂ ਆ ਜਿਹੜੇ ਮੈਂ ਮੌਕੇ ਤੋਂ ਮੌਕੇ ਹਾਈਲਾਈਟ ਕਰਦਾ ਰਹਿੰਦਾ। ਠੀਕ।